ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs ਤੇ। ਸਵੇਰ ਦਾ ਟਾਈਮ ਹੈ। ਧੋਣੀਆਂ ਤਾਂ ਪੌੜੀਆਂ ਸੀਗੀਆਂ ਉੱਪਰ ਤੱਕ, ਪਾਈਪ ਛੋਟੀ ਹੈਗੀ, ਲੋਟ ਨਹੀਂ ਆਉਂਦਾ। ਇੰਨਾ ਦਾ ਰੇਤਾ ਨਿਕਲਿਆ ਅੱਜ ਤਾਂ, ਮੈਂ ਤਾਂ ਪੋਚਾ ਲਾ ਦਿੰਦੀ ਸੀ ਹਰਮਨ ਇਹਨਾਂ ਤੇ, ਫਿਰ ਵੀ ਧੋਣ ਵਰਗੀ ਗੱਲ ਨਹੀਂ ਬਣਦੀ ਹੈਗੀ। ਉੱਪਰੋਂ ਤਾਂ ਸਾਫ਼ ਹੋ ਜਾਂਦੀ ਸੀ, ਬੇਲਾਂ ਚੋਂ ਨਹੀਂ ਰੇਤਾ ਨਿਕਲਦਾ ਸੀਗਾ ਪੋਚੇ ਨਾਲ। ਆ ਗਮਲਿਆਂ ਜਿਹਾਂ ਕੋਲੇ ਬਾਹਲਾ ਹੋਇਆ ਰੇਤਾ ਵੜਿਆ ਪਿਆ ਸੀ। ਸਾਰੀ ਚੀਜ਼। ਇਹ ਸ਼ੰਖ ਸ਼ੰਖ ਸਾਫ਼ ਕਰੂੰ ਬਸ ਮੈਂ ਅੱਜ, ਮੋਟਾ ਮੋਟਾ ਜਿਹਾ। ਕੱਲ੍ਹ ਨੂੰ ਸਾਰਾ ਕਰਾਂਗੀ, ਐਤਵਾਰ ਨੂੰ ਨਾਲ ਹਰਮਨ ਲੱਗੂਗੀ। ਕੱਲ੍ਹ ਨੂੰ ਆ ਸਾਰੀਆਂ ਸਾਬਣਦਾਨੀਆਂ ਅੰਦਰੋਂ ਸਾਰਾ ਕੁਝ ਸਾਫ਼ ਕਰਾਂਗੀ। ਟੂਟੀ ਦੇਖੀ, ਟੂਟੀ ਕਿਵੇਂ ਹੋਈ ਪਈ ਹੈ। ਅੱਜ ਇੱਕ ਲੈ ਉਹ ਘੱਟ ਆਉਂਦੀ ਹੈ ਹਰਮਨ, ਪ੍ਰੈਸ਼ਰ ਜਿਹਾ ਦੇਖੀ।
ਕਿੱਦਾਂ ਨਹੀਂ ਚੱਲੀ ਜਾਂਦੀ ਹੈ।
ਨਾ ਕੱਲ ਤਾਂ ਪਹਿਲਾਂ ਤਾਂ ਉੱਤੇ ਪੈਂਦਾ ਸੀ, ਟੇਢਾ ਖੜ ਖੜਨਾ ਪੈਂਦਾ ਸੀ ਫਿਰ। ਇਹ 'ਚ ਮੈਨੂੰ ਲੱਗਦਾ ਹਰੇ ਵਾਈ ਲੱਗ ਲੱਗ ਗਈ। ਆਪਾਂ ਮਾੜਾ ਜਿਹਾ ਗੇਮ ਕਰਾਂਗੇ ਇਹ। ਇਹ ਨਾ ਸਾਰੀਆਂ ਫੱਟੀ ਬਾਲਟੀ ਬੂਲਟੀ ਸਾਰੀਆਂ ਪੀਲ ਵੂਲ ਨਾਲ ਮਾਂਜਣ ਵਾਲੀਆਂ ਹੋਈਆਂ ਪਈਆਂ। ਕੱਲ ਨੂੰ ਮਾਂਜੂਗੀ ਇਹਨਾਂ ਤੋਂ, ਅੱਜ ਟਾਈਮ ਘੱਟ ਹੈਗਾ, ਅੱਜ ਤਾਂ ਹਰਮਨ ਸਕੂਲ ਜਾਊਗੀ, ਰੋਟੀ ਰੂਟੀ ਬਣਾਉਣੀ ਹੈ। ਕੱਲ ਨੂੰ ਸੰਡੇ ਹੋਊਗਾ।
ਏਦਾਂ ਮੋਟਾ ਮੋਟਾ ਮਾਂਜਾ ਹੀ ਮਾਰੂੰਗੀ ਬਸ ਇਹਦੇ ਵੀ ਟੁਕੜੀ ਦੇ। ਕੱਲ੍ਹ ਨੂੰ ਸਾਰਾ ਵਧੀਆ ਨਾ ਫਰਨੈਲ ਫਰਨੂਲ ਪਾ ਕੇ ਟੁਕੜੀ ਨੂੰ ਪੀਲ ਪੂਲ ਨਾਲ ਸਾਫ਼ ਕਰਾਂਗੇ। ਇੱਕ ਸਾਡੇ ਨਾਲ ਵੀ ਤਾਂ ਬਾਹਲਾ ਖਰਾਬ ਹੁੰਦਾ ਫਰਸ਼, ਕੂੜਾ ਕੂੜਾ ਜਿਹਾ ਹੋ ਜਾਂਦਾ ਗਾ। ਮਿਸਤਰੀ ਨੇ ਲਾਉਣ ਵੇਲੇ ਪੱਟੀ ਮਿਸ ਕਰਤੀ, ਇੱਥੋਂ ਨੀਵਾਂ ਰੱਖਤਾ, ਨਾ ਪਾਣੀ ਇੱਧਰ ਜਾਵੇ ਨਾ ਬਾਹਰ ਲੰਘੇ, ਉਰੀ ਖੜ ਜਾਂਦਾ। ਜਦੋਂ ਵੀ ਕੋਈ ਨਹਾਉਂਦਾ ਹੈਗਾ, ਸਾਨੂੰ ਨਹਾ ਕੇ ਨਾ ਉਹ ਮਾਰਨਾ ਪੈਂਦਾ ਹੈਗਾ ਸਟੈਂਡ ਦਾ, ਉਹਦੇ ਨਾਲ ਪਾਣੀ ਸੁੱਟਣਾ ਪੈਂਦਾ ਹੈ। ਮਿਸਤਰੀ ਵੀ ਹਰੇਕ ਨੂੰ ਨੀ ਚੱਜ ਹੁੰਦਾ ਟੁਕੜੀ ਨਹੀਂ ਲਾਉਣ ਦਾ। ਜਮੀ ਪੱਟੀ ਮੈਚ ਕਰ। ਇੱਥੇ ਜੇ ਖੜਾ ਦੇ ਜੇ ਤਾਂ ਇੱਧਰ ਖੜਾ ਲਾ, ਸਾਫ਼ ਕਰੂਗੀ ਉਹ। ਹਾਂਜੀ, ਮੈਂ ਨਹਾ ਲਈ ਸੀਗੀ ਫਰਸ਼ ਧੋਣ ਤੋਂ ਬਾਅਦ। ਬਾਹਲੀ ਗਰਮੀ ਆਈ, ਅੱਗ ਲੱਗੀ, ਦੌਰਾ ਪੈਣਾ ਹੋ ਗਿਆ। ਇੱਕ ਤਾਂ ਪਹਿਲਾਂ ਮੱਝਾਂ ਨਵਾ ਕੇ ਹਟੀ ਸੀ, ਗਰਮੀ ਬਾਹਲੀ ਹੈਗੀ, ਇੱਕ ਪਾਣੀ ਜਿਹਾ ਉੱਤੇ ਪੈ ਗਿਆ ਤੇ ਬਾਹਲੀ ਗਰਮੀ ਆਈ ਬਸ। ਇੱਕ ਸਾਡਾ ਮ- ਮੱਝਾਂ ਨਵਾਉਣ ਵਾਲਾ ਪੱਖਾ ਨਹੀਂ ਚੱਲਦਾ, ਉੱਥੇ ਬਾਹਲੀ ਗਰਮੀ ਆ ਜਾਂਦੀ ਹੈ, ਫਿਰ ਉਹਨੂੰ ਬਾਹਰ ਬੰਨਣਾ, ਸਾਰਾ ਗਰਮੀ ਵਾਲੇ ਕੰਮ ਹੁੰਦਾ ਗਾ, ਕੂੜਾ ਸਿੱਟਣਾ ਸਾਰਾ ਸੰਭਰ ਕੇ ਗਈਆਂ ਤੋਂ ਬਾਅਦ। ਤੇ ਹੁਣ ਮੈਂ ਇਹ ਸੁੱਕੇ ਆਲੂਆਂ ਸਬਜ਼ੀ ਬਣਾਉਂਗੀ ਅੱਜ ਹਰਮਨ ਵਾਸਤੇ। ਆਪਣੇ ਤਾਂ ਤੋਰੀਆਂ ਦੀ ਪਈ ਆ ਰਾਤ ਵਾਲੀ। ਘੁੱਟ ਚਾਹ ਪੀਏ ਪਹਿਲਾਂ, ਸਵੇਰ ਦੀ ਪੀਤੀ ਹੋਈ ਹੈ ਜੀ। ਇਹ ਮੈਂ ਅੱਜ ਚੁੱਲ੍ਹੇ ਤੇ ਪੋਚਾ ਫੇਰਦੀ ਹੈਗੀ ਪਾਂਡੋ ਦਾ, ਬਾਹਲੇ ਦਿਨ ਹੋ ਗਏ ਸੀ, ਕਾਲਾ ਹੋਇਆ ਪਿਆ ਸੀਗਾ। ਪਹਿਲਾਂ ਐ ਹੋ ਜਾਂਦਾ ਸੀ ਬੱਦਲ ਜਿਹੇ ਹੋ ਕੇ ਵੀ ਮੀਂਹ ਆਊਗਾ, ਕਿਉਂ ਫੇਰਨਾ ਹੈਗਾ, ਸਾਰਾ ਲੈ ਜੂਗਾ। ਬਾਹਲਾ ਖਰਾਬ ਹੋਇਆ ਪਿਆ। ਉਹਦੇ ਪਕੌੜੇ ਬਣਾਏ ਸੀ, ਉਹਦੇ ਦਾ ਵੀ ਆਹ ਲੱਗਿਆ ਪਿਆ ਗਾ ਆਟਾ ਜਿਹਾ, ਛਿੱਟੇ ਜਿਹੇ ਪਏ। ਚੁੱਲ੍ਹਾ ਛੇਤੀ ਫੁੱਟਦਾ ਨਹੀਂ ਜੇ ਆਪਾਂ ਪੋਚਾ ਛੇਤੀ ਲਾਈ ਜਾਈਏ। ਹੁਣ ਤਾਂ ਬਾਹਲਾ ਮੇਰਾ ਮਹੀਨਾ ਹੋ ਗਿਆ ਹੁਣ ਲਾਏ ਲੱਗੇ। ਮੈਂ ਕਿਹਾ ਜਦੋਂ ਫੇਰ ਅੱਗ ਪਾ ਲਈ ਨਾ, ਫੇਰ ਨੀ ਮੁੜ ਕੇ ਕੌੜ ਹੋ ਜਾਂਦੀ ਹੈ, ਫਿਰ ਸੇਕ ਨਹੀਂ ਜਾਂਦਾ ਹੈਗਾ ਦੁਪਹਿਰ ਤੱਕ, ਤੇ ਫਿਰ ਕੌੜ ਹੋ ਜੂ, ਫਿਰ ਨਹੀਂ। ਜੇ ਮੈਂ ਅੱਗ ਮਚਾਉਣ ਤੋਂ ਪਹਿਲਾਂ ਹੀ ਫੇਰੂੰਗੀ।
ਪਹਿਲਾਂ ਮੈਨੂੰ ਆਏ ਸੀ ਵੀ ਚੱਲ ਫਿਰ ਫੇਰ ਕੋਈ ਕੰਮ ਹੁਣ ਚੱਲ ਫੇਰ ਆਏਂਗੀ ਪਹਿਲਾਂ, ਨਹੀਂ ਫਿਰ ਘੋਲ ਹੋ ਜੂਗੀ ਮੁੜ ਕੇ। ਗਰਮ ਹੋਊਗਾ ਚੁੱਲ੍ਹਾ। ਬੱਦਲ ਦੀ ਤਾਂ ਕੋਈ ਆਸ ਨਹੀਂ ਹੈਗੀ। ਪਹਿਲਾਂ ਮੈਂ ਹੀ ਨਹੀਂ ਫੇਰਦੀ ਸੀ, ਮੀਂਹ ਨਾਲ ਫੇਰ ਲੈ ਗਈ। ਹੁਣ ਤਾਂ ਢੱਕ ਦਿੰਦੇ ਹੁੰਦੇ ਚੁੱਲ੍ਹਾ, ਫੇਰ ਵੀ ਮੀਂਹ ਮੀਂਹ ਤਾਂ ਫੇਰ ਵੀ ਮਾੜਾ ਮੋਟਾ ਲੱਗ ਹੀ ਜਾਂਦਾ ਗਾ ਕਣੀਆਂ ਜੀ। ਸਾਡੇ ਤਾਂ ਜਮੀ ਨਹੀਂ ਮੀਂਹ ਪੈਂਦਾ। ਸਾਰੇ ਪਿੰਡਾਂ 'ਚ ਲਵੇ ਲਾਉਣੇ, ਫੋਨ 'ਚ ਵੀ ਦੇਖਦੇ ਆਂਗੇ ਮੀਂਹ ਪੈ ਗਿਆ ਬਹੁਤ। ਸਾਡੇ ਤਾਂ ਬਸ ਜਮੀ ਬੱਦਲ ਹੋ ਕੇ ਮਾੜੀਆਂ ਮਾੜੀਆਂ ਕਣੀਆਂ ਪੈ ਕੇ ਪੂਰ ਜੀ ਵਗ ਜਾਂਦੀ ਹੈ। ਸਾਡੇ ਤਾਂ ਗੁਰੂ ਘਰ ਅਰਦਾਸ ਵੀ ਕਰਾਤੀ ਪਿੰਡ ਨੇ, ਦੇਗ ਕਰਾਤੀ, ਅਰਦਾਸ ਕਰਾਤੀ, ਤਾਂ ਵੀ ਮੀਂਹ ਨਹੀਂ ਪੈਂਦਾ ਹੈਗਾ। ਅਰਦਾਸ ਕੱਲ੍ਹ ਕਰਾਈ ਹੈ। ਬੱਦਲ ਜੇ ਤਾਂ ਅੱਜ ਵੀ ਹੋਏ ਪਏ ਆ, ਪਰ ਪੈਂਦਾ ਨਹੀਂ ਹੈਗਾ, ਟਲ ਜਾਂਦਾ ਵਾ। ਜੀ ਮੈਂ ਸਾਰਾ ਚੁੱਲ੍ਹੇ 'ਤੇ ਪੋਚਾ ਦੇਤਾ, ਸੁੱਕਣ ਦੀ ਤੈਨੂੰ ਕੋਈ ਲੋੜ ਨਹੀਂ, ਬਸ ਮੈਂ ਅੱਗ ਮਚਾ ਲੂੰਗੀ, ਸਬਜ਼ੀ ਬਣਾਉਂਗੀ, ਰੋਟੀ ਬਣਾਉਂਗੀ ਚੁੱਲ੍ਹੇ 'ਤੇ, ਔਰ ਸੇਕ ਨਾਲ ਹੀ ਸੁੱਕ ਜੂਗਾ ਤਾਂ। ਹਾਂਜੀ, ਇਹ ਮੈਂ ਆਪਦਾ ਸੂਟ ਸਿਲਾਈ ਕਰ ਲੈਂਦੀ ਹਾਂ ਹੁਣ। ਸਾਢੇ ਬਾਰਾਂ ਹੋ ਗਏ, ਘੰਟਾ ਕੁ ਤਾਂ ਪਹਿਲਾਂ ਪੈ ਗਈ ਸੀਗੀ, ਚਲ ਸੈੱਟ ਜਿਹੀ ਹੋ ਜਾਂਦੀ ਸੀ ਪੈ ਕੇ ਮੈਂ ਕਰਕੇ। ਇਹ ਮੈਂ ਸੂਟ ਦੋ ਦਿਨਾਂ ਦਾ ਕੱਟ ਕੇ ਰੱਖਿਆ ਸੀਗਾ। ਇਹ ਤਾਂ ਸਲਵਾਰ ਹੈਗੀ, ਜਿਹੜਾ ਮੈਂ ਸੂਟ ਬਦਲ ਕੇ ਲਈ ਉਹਦੇ ਪੱਟੇ ਬਦਲ ਕੇ ਲਈ ਹੈਗੀ। ਦੋ ਸੌ ਰੁਪਈਆ ਪੈ ਗਿਆ ਵਿੱਚੋਂ, ਚਾਰ ਸੌ 'ਚ ਕੋਈ ਪਸੰਦ ਨਹੀਂ ਆਇਆ। ਇਹ ਆਏਗਾ ਛੇ ਸੌ ਦਾ। ਕੱਟਿਆ ਸੂਟ ਤਾਂ ਮੇਰਾ ਆਹ ਪਿਆ ਤੇ ਪੁੱਠਾ ਹੈਗਾ ਨਾ ਸਾਰਾ। ਇਹ ਐਕਸਟਰਾ ਕੱਪੜਾ ਬਚਿਆ ਜਿਹੜਾ ਉਹ ਹੈਗਾ ਸਲਵਾਰ ਹੈ, ਕਮੀਜ਼ ਹੈ। ਤੇ ਇਹਦੇ ਨਾਲ ਮੈਂ ਗਲਾ ਬਣਾਉਂਗੀ, ਪਤਾ ਨਹੀਂ ਇਹਨੂੰ ਕਿਹੜਾ ਗਲਾ ਬੋਲਦੇ ਨੇਗੇ। ਇਹ ਮੈਂ ਕੱਟ ਲਿਆ ਜੋ ਪੇਸਟਿੰਗ ਪੇਪਰ 'ਚੋਂ, ਇਹ ਗਲਾ ਬਣਾਉਂਗੀ ਮੈਂ। ਇਹ ਪਹਿਲਾਂ ਮੈਂ ਹਰਮਨ ਦੇ ਸੂਟ ਤੇ ਉਹਨੇ ਘਰੇ ਪਾਉਣ ਵਾਸਤੇ ਸੂਟ ਸਿਲਾਈ ਕੀਤਾ ਸੀ, ਇਹਦੇ ਬਣਾਇਆ ਸੀਗਾ ਮੈਂ ਪਹਿਲਾਂ ਇਹ ਗਲਾ। ਇਹ ਮੇਰੇ ਕੋਲ ਇਹ ਪੇਸਟਿੰਗ ਪੇਪਰ ਹੈ ਨਹੀਂ ਸੀ, ਇਹ ਤਾਂ ਥੋੜ੍ਹਾ ਜਿਹਾ ਪਤਲਾ ਹੁੰਦਾ ਗਾ, ਇਹ ਵੀ ਵਧੀਆ ਬਾਹਲਾ ਕਰੜਾ ਜਿਹਾ ਨਹੀਂ ਬਣਦਾ ਹੈਗਾ ਗਲਾ। ਉਦੋਂ ਮੇਰੇ ਕੋਲ ਬੁਕਰਮ ਸੀਗੀ, ਅਸੀਂ ਬੁਕਰਮ ਤੇ ਬਣਾਇਆ, ਇਹ ਥੋੜ੍ਹਾ ਜਿਹਾ ਕਰੜਾ ਬਣ ਗਿਆ ਸੀ। ਤੇ ਹੁਣ ਮੈਂ ਹੁਣ ਮੈਂ ਪੇਸਟਿੰਗ ਪੇਪਰ ਤੇ ਬਣਾਉਂਗੀ ਇਹ। ਇਹ ਮੈਨੂੰ ਐਂ ਲੱਗਦਾ ਵੀ ਮੈਂ ਇਹ ਪੱਟੀ ਸਿੱਧੀ ਨਾ ਲਾਵਾਂ ਆਪਦੇ ਵਾਲੇ 'ਚ। ਇਹ ਮੈਂ ਇੱਕ ਵਾਲ ਵਾਲੀ ਵੀ ਬਣਾਉਂਦੇ ਨੇਗੇ, ਵਲ ਪਾ ਕੇ ਆ ਕੱਪੜੇ 'ਚ ਵਲ ਪਾ ਕੇ ਸਿੱਧਾ ਕੱਪੜੇ ਕੱਪੜੇ ਦੀ ਵਲ ਪਾ ਕੇ ਲਾਉਂਗੀ ਬਸ ਇੱਥੇ। ਇਹ ਇਹ ਪੱਟੀਆਂ ਮੈਂ ਪੇਸਟਿੰਗ ਪੇਪਰ ਦੀਆਂ ਲਾਉਂਗੀ।
ਤੇ ਫਿਰ ਇਹ ਪੋਲਾ ਜਿਹਾ ਬਣੂਗਾ। ਬਣਾਇਆ ਤਾਂ ਮੈਂ ਫੋਨ 'ਚੋਂ ਦੇਖ ਕੇ ਹੀ ਹੈਗਾ, ਇੰਨਾ ਤਾਂ ਆਪਾਂ ਨੂੰ ਜਾਣਕਾਰੀ ਵੀ ਹੈਗੀ ਵੀ ਮੂੰਹ ਜ਼ਬਾਨੀ ਬਣਾ ਲਾਂਗੇ। ਇੱਕੋ ਹੀ ਬਣਾਇਆ ਸੀ ਪਹਿਲਾਂ, ਜੇ ਆਪਾਂ ਦੋ ਤਿੰਨ ਬਣਾ ਲਈਏ ਫਿਰ ਤਾਂ ਯਾਦ ਵੀ ਹੋ ਜਾਂਦਾ ਹੈਗਾ। ਤੇ ਮੈਂ ਪ੍ਰੈਸ ਲਾਈ ਪਈ ਹੈਗੀ, ਹੁਣ ਮੈਂ ਇਹਨੂੰ ਕੱਪੜਾ ਲਿਆਉਣੀ ਹੈ ਕੋਈ ਜਾ ਕੇ, ਇਹਨੂੰ ਪ੍ਰੈਸ ਨਾਲ ਜੜਦੀ ਹਾਂ ਕੱਪੜੇ ਦੇ, ਇਹਨੂੰ ਜੜ ਕੇ ਫੇਰ ਬਣਾਉਂਗੀ। ਮੈਂ ਫੋਨ 'ਚ ਦੇਖ ਦੇਖ ਹੀ ਬਣਾਉਂਗੀ, ਅੱਗੇ ਵੀ ਇਸੇ ਫੋਨ 'ਚ ਹੀ ਦੇਖਣਾ ਮੈਂ, ਜਿਹੜੇ 'ਤੇ ਮੈਂ ਵੀਡੀਓ ਲਾਈ ਪਈ ਹੈਗੀ। ਵੀਡੀਓ ਮੈਂ ਨਹੀਂ ਬਣਾ ਸਕਦੀ ਹੈਗੀ ਸਾਰੇ ਦੀ, ਬਣਾ ਕੇ ਦਿਖਾਵਾਂਗੇ ਤੁਹਾਨੂੰ ਜਦੋਂ ਆਪਣਾ ਗਲਾ ਤਿਆਰ ਹੋ ਗਿਆ। ਇਹ ਸਾਰਾ ਕੁਝ ਮੈਂ ਚੱਕ ਦਿੰਦੀ ਹਾਂ ਇੱਥੋਂ, ਬੜਾ ਗਾਹ ਪਿਆ ਪਿਆ ਮੇਰੇ ਕੋਲ। ਇਹ 'ਚੋਂ ਤਾਂ ਮੈਂ ਕੱਪੜਾ ਕੱਟ ਕੇ ਇਹਨੂੰ ਲਾਉਂਗੀ ਪ੍ਰੈਸ ਤੇ ਪੂਰਾ। ਬੜਾ ਗਾਹ ਪੈ ਜਾਂਦਾ ਵਾ ਕੋਲੇ। ਕਿੰਨਾ ਟਾਈਮ ਹੋ ਗਿਆ? ਸਾਢੇ ਚਾਰ ਹੋ ਗਏ ਹੋਣਗੇ ਨਾ। ਐ ਬਣ ਗਿਆ ਗਲਾ, ਦੇਖੋ ਮੱਥਾ ਤਾਂ ਖਾਸਾ ਵੱਜ ਗਿਆ। ਇਹ ਜਿਹੜਾ ਹਰਮਨ ਵਾਲੇ ਤੇ ਮੈਂ ਬੁਕਰਮ ਪਾ ਕੇ ਲਾਈ ਹੋਈ ਸੀਗੀ ਲੀਰੇ ਤੇ ਮੈਂ ਵਲ ਪਾ ਕੇ ਲਾਈ ਹੈਗੀ, ਇਹ ਵਲ ਪਾਏ ਹੋਏ ਨੇ ਲੀਰ 'ਚ। ਉਹ ਮੈਨੂੰ ਐਂ ਵੀ ਲੱਗਦਾ ਸੀ ਜਿਵੇਂ ਪਲੇਨ ਕੱਪੜਾ ਲਾਉਂਦੀ ਵੱਧ ਨਜ਼ਰ ਆਉਂਦਾ ਹਨਾ, ਵੱਧ ਨਾ ਨਿਗਾਹ ਆਉਂਦਾ ਜੇ ਪਲੇਨ ਲਾਉਂਦੀ।
ਹਾਂ।
ਮੈਨੂੰ ਐਂ ਜਿਹਾ ਲੱਗਦਾ। ਉਹ ਫੇਰ ਆ ਪੱਟੀ ਕੋਲ ਹੀ ਜੱਚਦਾ ਸੀ ਨਾ, ਹੋਰ ਕੋਲ ਹੋ ਜਾਂਦਾ।
ਊਂ ਸੋਹਣਾ ਬਣ ਗਿਆ।
ਤਿਆਰ ਤਾਂ ਹਜੇ ਹੋਇਆ ਨਹੀਂ, ਪਿਛਲਾ ਪਾਸਾ ਰਹਿੰਦਾ ਹੈਗਾ ਬਣਾਉਣ ਵਾਲਾ। ਵਿੱਚ ਦੀ ਹੋਰ ਕੰਮ ਜਾਂਦੇ ਹੋ ਜਾਂਦੇ ਨੇ, ਉੱਠ ਖੜਦੀ ਹੈਗੀ। ਚਲੋ ਜੀ, ਆਪਣੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਜੇ ਸਾਡੀ ਵੀਡੀਓ ਪਸੰਦ ਆਉਂਦੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ।